ਇਸ ਆਪਰੇਸ਼ਨ ਦਾ ਬਹੁਤ ਵੱਡਾ, ਬਹੁਤ ਵੱਡਾ ਅਸਰ ਪਿਆ ਹੈ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਹੈ ਕਿ ਜਿੱਥੇ ਹਰ ਸਾਲ ਸਾਡੀ 200, 250 ਕਿਲੋ ਦੀ ਹੈਰੋਇਨ ਦੀ ਰਿਕਵਰੀ ਹੁੰਦੀ ਸੀ, ਉਹ ਪਿਛਲੇ 2 ਸਾਲਾਂ 'ਚ 2200, 2300 ਕਿਲੋ ਤੋਂ ਵੱਧ ਰਿਕਵਰੀ ਹੋਈ ਹੈ, which is a record recovery. 200 ਦੇ ਕਰੀਬ ਅਸੀਂ ਡਰੋਨ ਰਿਕਵਰ ਕੀਤੇ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈ, ਜਿਹੜਾ ਪੁਲਿਸ ਕਾਰਵਾਈ ਕਰ ਰਹੀ ਹੈ ਉਸ ਦੇ ਨਾਲ ਹੀ ਹੋ ਰਿਹਾ ਹੈ। 26 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਕੀਤੇ ਜਾ ਚੁੱਕੇ ਹੈ। ਵੱਡੀ ਮਾਤਰਾ ਦੇ ਵਿੱਚ ਡਰੱਗਸ ਰਿਕਵਰ ਵੀ ਹੋਈਆਂ। ਕਿਤੇ ਵੀ ਕਿਸੇ ਕਿਸਮ ਦਾ ਕੋਈ ਕੋਲਿਊਜ਼ਨ ਮਿਲਦਾ ਹੈ, ਭਾਵੇਂ ਕਿਸੇ ਵੀ ਵਿਅਕਤੀ ਦਾ ਹੋਵੇ, ਕਿਸੇ ਆਰਗੇਨਾਈਜੇਸ਼ਨ ਤੋਂ ਹੋਵੇ, ਉਸ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸੀਨੀਅਰ ਆਫਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਲੋਕਾਂ ਦੇ ਵਿੱਚ ਵਿਚਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ।
ਮੋਹਾਲੀ ਪੁਲਿਸ ਦੇ ਵੱਲੋਂ ਕਾਰਡਨ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਉਸ ਦੇ ਚੱਲਦੇ ਵੱਖ-ਵੱਖ ਜਗ੍ਹਾ ਦੇ ਉੱਤੇ ਚੈਕਿੰਗ ਚੱਲ ਰਹੀਆਂ, ਤਾਂ ਅੱਜ ਮੋਹਾਲੀ ਦੇ ਵਿੱਚ ਚੈਕਿੰਗ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਇਸ ਆਪਰੇਸ਼ਨ ਦੇ ਤਹਿਤ ਵੱਡੀਆਂ ਕਾਮਯਾਬੀਆਂ ਵੀ ਮਿਲੀਆਂ ਨੇ। ਤੇ ਦੂਜੇ ਪਾਸੇ ਪੰਜਾਬ ਦੀ ਗੱਲ ਕਰੀਏ ਤਾਂ ਨਸ਼ਿਆਂ ਦੇ ਨਾਲ ਡੁੱਬਦੇ ਪੰਜਾਬ ਨੂੰ ਬਚਾਉਣ ਦੇ ਲਈ ਇੱਕ ਨਵੀਂ ਪਹਿਲ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ, ਜਿਸ ਦੇ ਚੱਲਦੇ ਚੈਕਿੰਗ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਅਜਿਹੇ ਏਰੀਆਜ਼ ਮੰਨੇ ਜਾਂਦੇ ਆ ਜਿੱਥੇ ਡਰੱਗਸ ਦੀ ਜ਼ਿਆਦਾ ਬੜ੍ਹੋਤਰੀ ਹੁੰਦੀ ਹੈ, ਉਸ ਏਰੀਆਜ਼ ਦੇ ਵਿੱਚ ਜਿਹੜੀ ਆ ਲਗਾਤਾਰ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਚੈਕਿੰਗ ਜਿਹੜੀ ਹੈ ਜਾਰੀ ਹੈ। ਤੇ ਉੱਥੇ ਹੀ ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਹੈ, ਬਾਰਡਰਾਂ ਤੋਂ ਪਾਰ ਤੋਂ ਨਸ਼ਾ ਵੱਧ ਰਿਹਾ ਹੈ, ਤਾਂ ਉਸ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਚੈਕਿੰਗ ਦੇ ਲਈ ਵੱਡੇ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚੇ ਨੇ। ਉੱਥੇ ਹੀ ਸਾਡੇ ਨਾਲ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਸਰ ਦੇ ਨਾਲ ਤੇ ਜਾਣਾਂਗੇ ਕਿ ਇਸ ਆਪਰੇਸ਼ਨ ਦੇ ਤਹਿਤ, ਸਰ, ਇਸ ਆਪਰੇਸ਼ਨ ਦੇ ਤਹਿਤ ਹੁਣ ਤੱਕ ਕਿੰਨੀ ਕੁ ਕਾਮਯਾਬੀ ਮਿਲੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਚੱਲਦਾ ਰਹੇਗਾ?
ਇਹ ਜਿਹੜਾ ਪੰਜਾਬ ਪੁਲਿਸ ਦਾ ਇੱਕ ਰਿਜ਼ੋਲਵ ਹੈ ਕਿ ਡਰੱਗਸ ਨੂੰ ਜੜੋਂ ਇਸ ਸਟੇਟ ਤੋਂ ਖਤਮ ਕਰੀਏ, ਇਸ ਦੇ ਵਿੱਚ ਇਸੇ ਦੀ ਕੜੀ ਦੇ ਵਿੱਚ ਅੱਜ ਇੱਕ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਪੂਰੀ ਸਟੇਟ ਦੇ ਵਿੱਚ ਕਰਾਇਆ ਗਿਆ। ਹੁਣ ਤੱਕ ਦੀ ਜਿਹੜੀ ਮੇਰੇ ਕੋਲ ਰਿਪੋਰਟ ਹੈ, 26 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਕੀਤੇ ਜਾ ਚੁੱਕੇ ਹੈ। ਵੱਡੀ ਮਾਤਰਾ ਦੇ ਵਿੱਚ ਡਰੱਗਸ ਰਿਕਵਰ ਵੀ ਹੋਈਆਂ ਔਰ ਅਸੀਂ ਇਸ ਤਰ੍ਹਾਂ ਦੇ ਕਾਰਜਕ੍ਰਮ ਅੱਗੇ ਵੀ ਕਰਦੇ ਰਹਾਂਗੇ, ਜਿੱਥੇ ਇੱਕ ਪਾਸੇ ਅਸੀਂ ਲੋਕਾਂ ਨੂੰ ਐਜੂਕੇਟ ਕਰਦੇ ਰਹਾਂਗੇ ਕਿ ਉਹ ਡਰੱਗਸ ਦੇ ਖਿਲਾਫ ਖੜੇ ਹੋਣ ਔਰ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ, ਔਰ ਦੂਸਰੇ ਪਾਸੇ ਜਿਹੜੇ ਡਰੱਗ ਸਮਗਲਰਸ ਹੈ, ਡਰੱਗ ਪੈਡਲਰਸ ਹੈ, ਇਹਨਾਂ ਦੀ ਪ੍ਰਾਪਰਟੀ ਤੱਕ ਫੋਰਫੀਟ ਕਰਕੇ ਅਸੀਂ ਜਿਵੇਂ ਐਨਡੀਪੀਐਸ ਦੇ ਅਧੀਨ ਅਸੀਂ ਇਹ ਵੀ ਵੱਡੀ ਮਾਤਰਾ ਦੇ ਵਿੱਚ ਕਾਰਵਾਈ ਕਰਾਂਗੇ। ਨਾਲ ਦੀ ਨਾਲ ਜੇ ਕੋਈ ਕੋਲਿਊਜ਼ਨ, ਜਿੱਥੇ ਵੀ ਕੋਈ ਡਰੱਗ ਰਿਕਵਰ ਹੁੰਦੀ ਹੈ, ਅਸੀਂ ਫਾਰਵਰਡ ਔਰ ਬੈਕਵਰਡ ਲਿੰਕੇਜਸ ਦੇ ਉੱਤੇ ਵੀ ਕੰਮ ਕਰਦੇ ਹਾਂ।
ਇਹ ਸਖਤ ਹਿਦਾਇਤ ਹੈ ਕਿ ਜੇ ਕਿਤੇ ਵੀ ਕਿਸੇ ਕਿਸਮ ਦਾ ਕੋਈ ਕੋਲਿਊਜ਼ਨ ਮਿਲਦਾ ਹੈ, ਭਾਵੇਂ ਕਿਸੇ ਵੀ ਵਿਅਕਤੀ ਦਾ ਹੋਵੇ, ਕਿਸੇ ਆਰਗੇਨਾਈਜੇਸ਼ਨ ਤੋਂ ਹੋਵੇ, ਉਸ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਉਸ ਦੇ ਨਾਲ ਹੀ ਸ਼ਹਿਰਾਂ ਦੀ ਜਗ੍ਹਾ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਹੈ, ਤਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਇਸ ਆਪਰੇਸ਼ਨ ਦੇ ਜ਼ਰੀਏ ਕੰਮ ਕੀਤਾ ਜਾਵੇਗਾ ਤੇ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਗ੍ਹਾ ਚੁਣੀ ਜਾਂਦੀ ਹੈ ਕਿ ਇਸੇ ਜਗ੍ਹਾ ਦੇ ਉੱਤੇ ਚੈਕਿੰਗ ਕਰਨੀ ਚਾਹੀਦੀ ਹੈ?
ਇਹ ਸਾਡਾ ਆਪਣਾ ਇੱਕ ਤਰੀਕਾ ਹੈ ਹੌਟ ਸਪੌਟਸ ਆਇਡੈਂਟੀਫਾਈ ਕਰਨ ਦਾ, ਜਿੱਥੇ ਲੋਕਾਂ ਵੱਲੋਂ ਜ਼ਿਆਦਾ ਇਨਫੋਰਮੇਸ਼ਨ ਆਉਂਦੀ ਹੈ, ਜਿੱਥੋਂ ਪੁਆਇੰਟ ਆਫ ਸੇਲ ਜਿੱਥੇ ਜ਼ਿਆਦਾ ਹੁੰਦੇ ਆ। ਉਹ ਸਾਰਾ ਸਾਡਾ ਇੱਕ ਤੰਤਰ ਹੈ ਜਿਹੜਾ ਇਹ ਸਾਨੂੰ ਆਇਡੈਂਟੀਫਾਈ ਕਰਾਉਂਦਾ ਹੈ ਕਿ ਕਿੱਥੇ ਜ਼ਿਆਦਾ ਡਰੱਗਸ ਦੀ ਸਪਲਾਈ ਹੋ ਰਹੀ ਹੈ, ਕਿੱਥੇ ਜ਼ਿਆਦਾ ਖਪਤ ਹੋ ਰਹੀ ਹੈ, ਔਰ ਉਸ ਦੇ ਨਾਲ ਹੀ ਅਸੀਂ ਇਹਨੂੰ ਆਇਡੈਂਟੀਫਾਈ ਕਰਕੇ ਔਰ ਉਹ ਪਿੰਡ ਵੀ ਹੈਗੇ ਆ, ਸ਼ਹਿਰ ਵੀ ਹੈਗੇ ਆ, ਜਿਹੜੀ ਜਿਹੜੀ ਬੈਲਟਸ ਹੈ ਉਹਨਾਂ ਤੇ ਅਸੀਂ ਸਖਤ ਕਾਰਵਾਈ ਕਰਦੇ ਹਾਂ।
ਉਸ ਦੇ ਨਾਲ ਹੀ ਬਾਰਡਰਾਂ ਤੋਂ ਪਾਰ ਲਗਾਤਾਰ ਨਸ਼ਾ ਆਉਂਦਾ ਹੈ, ਨਸ਼ਾ ਤਸਕਰ ਅੱਜ ਵੀ ਉਹੀ ਕੰਮ ਕਰ ਰਿਹਾ, ਪਰ ਕਿਤੇ ਨਾ ਕਿਤੇ ਉਸ ਤੇ ਕੰਟਰੋਲ ਵੀ ਕੀਤਾ ਜਾ ਰਿਹਾ, ਤਾਂ ਇਸ ਆਪਰੇਸ਼ਨ ਦਾ ਉਸ ਦੇ ਉੱਤੇ ਕਿੰਨਾ ਕੁ ਅਸਰ ਹੋਵੇਗਾ?
ਇਸ ਆਪਰੇਸ਼ਨ ਦਾ ਬਹੁਤ ਵੱਡਾ, ਬਹੁਤ ਵੱਡਾ ਅਸਰ ਪਿਆ ਹੈ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਹੈ ਕਿ ਜਿੱਥੇ ਹਰ ਸਾਲ ਸਾਡੀ 200 250 ਕਿਲੋ ਦੀ ਹੈਰੋਇਨ ਦੀ ਰਿਕਵਰੀ ਹੁੰਦੀ ਸੀ, ਉਹ ਪਿਛਲੇ 2 ਸਾਲਾਂ 'ਚ 2200 ਤੇ 2300 ਕਿਲੋ ਤੋਂ ਵੱਧ ਰਿਕਵਰੀ ਹੋਈ ਹੈ, which is a record recovery. 200 ਦੇ ਕਰੀਬ ਅਸੀਂ ਡਰੋਨ ਰਿਕਵਰ ਕੀਤੇ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈ, ਜਿਹੜਾ ਪੁਲਿਸ ਕਾਰਵਾਈ ਕਰ ਰਹੀ ਹੈ ਉਸ ਦੇ ਨਾਲ ਹੀ ਹੋ ਰਿਹਾ ਹੈ। ਸੋ ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ, ਲੇਕਿਨ ਅਸੀਂ ਇਸੇ ਕਰਕੇ ਇਸ ਤਰ੍ਹਾਂ ਦੇ ਆਪਰੇਸ਼ਨਸ, ਸਾਡੇ ਐਜੂਕੇਟਿਵ ਪ੍ਰੋਗਰਾਮਸ ਚੱਲਦੇ ਆ, ਜਿਹਦੇ ਵਿੱਚ ਅਸੀਂ ਲੋਕਾਂ ਨੂੰ, ਸਪੈਸ਼ਲੀ ਯੂਥ ਨੂੰ ਸ਼ਾਮਿਲ ਕਰਦੇ ਆ ਕਿ ਉਹ ਸਾਡੇ ਨਾਲ ਖੜੇ ਹੋਣ ਔਰ ਇਸ ਡਰੱਗਸ ਦੇ ਖਿਲਾਫ ਸਖਤ ਕਾਰਵਾਈ।
ਸਰ, ਉਸ ਦੇ ਨਾਲ ਹੀ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਕਿਤੇ ਨਾ ਕਿਤੇ ਡਰ ਵੀ ਜਾਂਦੇ ਆ ਜਦੋਂ ਪੁਲਿਸ ਨੂੰ ਦੇਖਦੇ ਆ, ਤਾਂ ਉਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਅਵੇਅਰ ਕਰਦੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਆਪ ਦੇ ਨਾਲ ਜੋੜਦੇ ਹੋ ਕਿ ਉਹਨਾਂ ਦੇ ਲਈ ਹੀ ਤੁਸੀਂ ਕੰਮ ਕਰ ਰਹੇ ਹੋ?
ਤੁਸੀਂ ਇਹ ਦੇਖੋ, ਇਹ ਸਾਰੇ ਸੀਨੀਅਰ ਆਫਸਰਸ, ਡੀਆਈਜੀ ਮੈਡਮ ਨੇ, ਐਸਐਸਪੀ ਸਾਹਿਬ ਨੇ, ਇਸੇ ਤਰ੍ਹਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਸੀਨੀਅਰ ਆਫਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਲੋਕਾਂ ਦੇ ਵਿੱਚ ਵਿਚਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਜਿਹੜੇ ਸਾਡੇ ਐਜੂਕੇਟਿਵ ਪ੍ਰੋਗਰਾਮਸ ਹੈ, ਸਪੋਰਟਸ ਪ੍ਰੋਗਰਾਮਸ ਹੈ, ਹੋਰ ਕਲਚਰਲ ਪ੍ਰੋਗਰਾਮਸ ਅਸੀਂ ਕਰਾਉਂਦੇ ਆ, ਲੋਕਾਂ ਨੂੰ ਸ਼ਾਮਿਲ ਕਰਦੇ ਆ ਤਾਂ ਕਿ ਇਹ ਜਿਹੜਾ ਲੋਕਾਂ ਔਰ ਪਬਲਿਕ ਦੇ ਵਿਚਕਾਰ ਇੱਕ ਗੈਪ ਥੋੜਾ ਬਹੁਤ ਹੈ, ਇਸ ਨੂੰ ਵੀ ਖਤਮ ਕੀਤਾ ਜਾ ਸਕੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਵੱਡੇ ਅਧਿਕਾਰੀ ਖੁਦ ਜਦੋਂ ਫੀਲਡ ਦੇ ਵਿੱਚ ਉਤਰਦੇ ਆ, ਖੁਦ ਲੋਕਾਂ ਦੇ ਨਾਲ ਜੁੜਦੇ ਆ, ਤਾਂ ਇਸ ਆਪਰੇਸ਼ਨ ਨੂੰ ਕਰਨ ਦੇ ਵਿੱਚ ਹੋਰ ਆਸਾਨੀ ਹੋ ਜਾਂਦੀ ਹੈ ਤੇ ਕੁਝ ਅਜਿਹੇ ਏਰੀਏ ਚੁਣੇ ਜਾਂਦੇ ਨੇ, ਹੌਟਸਪੌਟਸ ਚੁਣੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਡਰੱਗਸ ਦੇ ਮਾਮਲੇ ਨਜ਼ਰ ਆਉਂਦੇ ਨੇ, ਜਾਂ ਫਿਰ ਅਜਿਹੀ ਜਗ੍ਹਾ ਚੁਣੀ ਜਾਂਦੀ ਹੈ ਜਿੱਥੇ ਜ਼ਿਆਦਾਤਰ ਅਜਿਹੇ ਮਾਮਲੇ ਦੇ ਨੂੰ ਲੈਂਦੇ ਹੋਏ, ਨਾਲ ਜੁੜਦੇ ਹੋਏ ਜਿਹੜੇ ਸ਼ਖਸ ਨੇ ਉਹ ਰਹਿੰਦੇ ਹੁੰਦੇ ਆ। ਤਾਂ ਲਗਾਤਾਰ ਇਸ ਆਪਰੇਸ਼ਨ ਦੇ ਜ਼ਰੀਏ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਾਮਯਾਬੀ ਵੀ ਪੰਜਾਬ ਪੁਲਿਸ ਨੂੰ ਹਾਸਲ ਹੋਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਹ ਕਿਹੋ ਜਿਹਾ ਆਪਰੇਸ਼ਨ ਕੰਮ ਕਰੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਇਸ ਆਪਰੇਸ਼ਨ ਨੂੰ ਲੈ ਕੇ ਹੋਰ ਕਿਹੜੀਆਂ-ਕਿਹੜੀਆਂ ਨਵੀਆਂ ਮੁਹਿੰਮ ਜਿਹੜੀ ਹੈ ਉਹ ਜਾਰੀ ਕਰਦੀ ਆ। ਕੈਮਰਾ ਪਰਸਨ ਲਾਲਤਾ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, Mohali.